ਖਰੜ ਨਗਰ ਕੌਂਸਲਰ ਖਰੜ ਦੀ ਟੀਮ ਨੇ ਸਿਵਲ ਹਸਪਤਾਲ ਰੋਡ ਤੇ ਕਾਰਵਾਈ ਕਰਦਿਆਂ ਦੁਕਾਨਦਾਰਾਂ ਅਤੇ ਹੋਰਨਾਂ ਵੱਲੋਂ ਸੜਕ ਕਿਨਾਰੇ ਕੀਤੇ ਨਜਾਇਜ਼ ਕਬਜ਼ੇ ਹਟਾਏ। ਇਸ ਮੌਕੇ ਕੁਝ ਦੁਕਾਨਦਾਰਾਂ ਨੇ ਦੁਕਾਨ ਅੱਗੇ ਕੀਤੇ ਕਬਜ਼ਿਆਂ ਵਾਲੀ ਥਾਂ ਨੂੰ ਆਪਣੀ ਮਾਲਕੀਅਤ ਦੱਸਿਆ, ਇਸ ਤੇ ਕਾਰਵਾਈ ਕਰਨ ਦਾ ਵਿਰੋਧ ਵੀ ਕੀਤਾ, ਪਰ ਕਬਜ਼ਾ ਹਟਾਉਣ ਦੇ ਟੀਮ ਅੱਗੇ ਉਹਨਾਂ ਦੀ ਇੱਕ ਨਾ ਚੱਲੀ। ਇਸ ਸੰਬੰਧੀ ਮੌਕੇ ਤੇ ਜਾਣਕਾਰੀ ਦਿੰਦਿਆਂ ਨਗਰ ਕੌਂਸਲਰ ਦੇ ਕਾਰ ਸਾਧਕ ਅਫਸਰ ਸੰਦੀਪ ਤਿਵਾੜੀ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਦਾ ਕੰਮ ਚੱਲਦਾ ਹੋਣ ਕਾਰਨ ਆਵਾਜਾਈ ਵਿੱਚ ਕਾਫੀ ਵਿਘਨ ਪੈ ਰਿਹਾ ਹੈ, ਜਿਸ ਕਰਕੇ ਮੋਰਿੰਡਾ ਸਾਈਡ ਤੋਂ ਆਉਣ ਜਾਣ ਵਾਲੀ ਟ੍ਰੈਫਿਕ ਨੂੰ ਸਿਵਲ ਰੋਡ ਤੋਂ ਹੀ ਹੋ ਕੇ ਜਾਣਾ ਪੈ ਰਿਹਾ ਹੈ। ਕਈ ਵਾਰ ਇੱਥੇ ਲੱਗੇ ਜਾਮ ਨੂੰ ਐਂਬੂਲੈਂਸ ਫਸ ਜਾਂਦੀ ਹੈ ਅਤੇ ਬੱਚਿਆਂ ਸਮੇਤ ਹੋਰਨਾਂ ਕਈਆਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਨੋਟਿਸ ਦੇਣ ਤੇ ਮੁਨਿਆਦੀ ਕਾਰਵਾਈ ਤੋਂ ਬਾਅਦ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਨਹੀਂ ਹਟਾਏ। ਕੌਂਸਲਰ ਵੱਲੋਂ ਸੜਕ ਤੇ ਇੱਕ ਪਾਸੇ ਵਾਲੀਆਂ ਦੁਕਾਨਾਂ ਅੱਗੇ ਬਣਾਏ ਹੋਏ ਸ਼ੈੱਡ ਅਤੇ ਹੋਰ ਕਬਜ਼ੇ ਹਟਾਏ ਗਏ। ਸੜਕ ਤੇ ਦੂਜੇ ਪਾਸੇ ਤੋਂ ਵੀ ਜਲਦੀ ਹੀ ਕਬਜ਼ੇ ਹਟਾਏ ਜਾਣਗੇ। ਉਹਨਾਂ ਕਬਜ਼ੇ ਹਟਾਉਣ ਵਾਲੀ ਟੀਮ ਦੇ ਇੱਕ ਕਰਮਚਾਰੀ ਤੇ ਥੱਪੜ ਮਾਰਨ ਵਾਲੀ ਔਰਤ ਦੇ ਖਿਲਾਫ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਤੇ ਕਾਰਵਾਈ ਕਰਨ ਦੀ ਵੀ ਗੱਲ ਆਖੀ ਹੈ।
ਤੋਂ ਪਹਿਲਾਂ ਤਾਂ ਮੇਰੀ ਤੁਹਾਡੇ ਥਰੂ ਲੋਕਾਂ ਨੂੰ ਰਿਕੁਐਸਟ ਆ ਕਿ ਅੱਗੇ ਤੋਂ ਵੀ ਇਦਾਂ ਦਾ ਸਮਾਨ ਤੇ ਸ਼ੈੱਡਾਂ ਬਾਹਰ ਨਾ ਪਾਓ, ਕਿਉਂਕਿ ਹੁਣ ਹਾਈਵੇ ਦਾ ਜਿਹੜਾ ਕੰਮ ਚੱਲਦਾ, ਉਹਦੇ ਕਰਕੇ ਸਾਨੂੰ ਸਾਰਾ ਟ੍ਰੈਫਿਕ ਜਿਹੜਾ ਹੈਗਾ ਇਧਰੋਂ ਡਾਈਵਰਟ ਕਰਨਾ ਪੈਣਾ। ਇਸ ਰੋਡ ਤੇ ਨਜਾਇਜ਼ ਕਬਜ਼ਿਆਂ ਕਰਕੇ ਇੰਨਾ ਜਾਮ ਲੱਗਦਾ, ਸਿਵਲ ਹਸਪੀਟਲ ਆ, ਕਈਆਂ ਨੇ ਅੱਗੇ ਜਾਣਾ ਹੁੰਦਾ, ਨਾ ਮਰੀਜ਼ ਹਸਪੀਟਲ ਪਹੁੰਚ ਸਕਦਾ। ਇਸ ਕਰਕੇ ਸਾਨੂੰ ਬੜੀ ਦਿੱਕਤ ਆ ਰਹੀ ਸੀ। ਅਸੀਂ ਮੁਨਾਦੀ ਵੀ ਕਰਵਾਈ ਸੀ, ਲੋਕਾਂ ਨੂੰ ਨੋਟਿਸ ਵੀ ਇਸ਼ੂ ਕੀਤੇ ਸੀਗੇ। ਇਸ ਕਰਕੇ ਅੱਜ ਇਹ ਆਪਰੇਸ਼ਨ ਕੀਤਾ ਇੱਕ ਸਾਈਡ ਤੋਂ। ਅਗਲੀ ਵਾਰੀ ਆਪਰੇਸ਼ਨ ਅਸੀਂ ਰੋਡ ਦੇ ਦੂਸਰੀ ਸਾਈਡ ਤੋਂ ਕਰਾਂਗੇ ਤਾਂ ਕਿ ਜਿਹੜਾ ਟ੍ਰੈਫਿਕ ਆ ਉਹ ਸੁਚਾਰੂ ਢੰਗ ਨਾਲ ਚੱਲ ਸਕੇ। ਸਰ, ਇੱਕ ਜਗ੍ਹਾ ਤੇ ਜਿੱਦਾਂ ਕੋਰਟ ਕੇਸ ਦਾ ਮਾਮਲਾ ਸੀਗਾ, ਉਹਨਾਂ ਵੱਲੋਂ ਬਹੁਤ ਵਿਰੋਧ ਕੀਤਾ, ਸਾਡੇ ਇੱਕ ਮੁਲਾਜ਼ਮ ਦੇ ਉਹਨਾਂ ਨੇ ਚਪੇੜ ਵੀ ਮਾਰੀ ਆ। ਉਹ ਅਸੀਂ ਬਾਅਦ ਦੇ ਵਿੱਚ ਜੋ ਵੀ ਪੁਲਿਸ ਐਕਸ਼ਨ ਆ ਉਹ ਕਰਾਂਗੇ।
ਇਸ ਮੌਕੇ ਦੁਕਾਨਦਾਰ ਜਗਦੀਸ਼ ਸਿੰਘ ਅਤੇ ਪਰਮਜੀਤ ਸਿੰਘ ਨੇ ਕੌਂਸਲਰ ਦੀ ਕਾਰਵਾਈ ਦਾ ਵਿਰੋਧ ਵੀ ਕੀਤਾ। ਉਹਨਾਂ ਨੇ ਦੱਸਿਆ ਕਿ ਦੁਕਾਨਾਂ ਅੱਗੇ ਵਾਲੀ ਥਾਂ ਉਹਨਾਂ ਦੀ ਮਲਕੀਅਤ ਹੈ, ਜਿਸ ਸੰਬੰਧੀ ਉਹਨਾਂ ਨੇ ਕੋਰਟ ਵਿੱਚ ਕੇਸ ਵੀ ਕੀਤਾ ਹੋਇਆ ਹੈ।
ਕਬਜ਼ੇ ਨਜਾਇਜ਼ ਜਿਹੜੇ ਹੈ ਉਹ ਹਟਾਣੇ ਚਾਹੀਦੇ ਆ, ਪਰ ਇਹ ਜਾਤੀ ਤੌਰ ਤੇ ਪ੍ਰੈਸ਼ਰ ਨਾਲ, ਪ੍ਰਸ਼ਾਸਨ ਦੀ ਜਾਂ ਕਹਿ ਲਓ ਰਾਜਨੀਤਿਕ ਪ੍ਰੈਸ਼ਰ ਦੇ ਨਾਲ ਸਾਡੇ ਨਾਲ ਜਿਹੜਾ ਧੱਕਾ ਕਰਿਆ ਇਹਨਾਂ ਨੇ ਪੁਲਿਸ ਨੂੰ ਲੈ ਕੇ, ਠੀਕ ਹੈ, ਇਹ ਸਰੇਆਮ ਧੱਕਾ ਹੈ। ਕਿਉਂਕਿ ਦੇਖੋ, ਨਜਾਇਜ਼ ਕਬਜ਼ਾ ਹੁੰਦਾ, ਕੋਰਟ ਆਪੇ ਫੈਸਲਾ ਕਰੂਗੀ। ਸਾਡਾ ਆਲਰੇਡੀ 3 ਮਹੀਨੇ ਤੋਂ ਪਹਿਲਾਂ ਹਰੇਕ ਨੋਟਿਸ ਬਕਾਇਦਾ ਡਾਇਰੀ ਕਰਾ ਕੇ, ਰਿਸੀਵਿੰਗ ਕਰਾ ਕੇ, ਈਓ ਸਾਹਿਬ ਤੋਂ ਬਕਾਇਦਾ ਬਾਈ ਡੇਟ ਸਿਗਨੇਚਰ ਸਾਡੇ ਕੋਲ ਇੱਕ ਇੱਕ ਨੋਟਿਸ ਹੈਗਾ ਇਹਨਾਂ ਦਾ। ਸਾਡਾ ਉਹਨਾਂ ਨਾਲ ਫਾਈਟ ਚੱਲ ਰਹੀ ਹੈ, ਤਾਂ ਕੋਰਟ ਸਾਨੂੰ ਇੱਕ ਪਾਸੇ ਇਹ ਕੋਰਟ, ਇਸ ਦਾ ਮਤਲਬ ਇਹ ਕੋਰਟ ਦੀ ਤਾਂ ਕੋਈ ਵੈਲਿਊ ਨਹੀਂ ਰਹੀ।
ਖਰੜ ਤੋਂ ਡੇਵਿਡ ਵਰਮਾ, jeeve punjab ਟੀਵੀ।